ਸਰ, ਆਹ ਜਿਹੜੀਆਂ ਤਿੰਨ ਲੜਕੀਆਂ ਦੇ ਨਾਲ ਇੱਕ ਲੜਕਾ ਫੜਿਆ, ਇਹਦਾ ਕੀ ਮਾਮਲਾ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਕੱਲ ਸਾਡੇ ਆਪਣਾ ਸਦਰ ਫਗਵਾੜਾ ਦੀ ਟੀਮ ਨੇ ਇੱਕ ਚੱਕ ਹਕੀਮਾ ਪਿੰਡ ਦੇ ਵਿੱਚੋਂ ਇੱਕ ਘਰ ਤੇ ਰੇਡ ਕੀਤਾ ਸੀ, ਜਿੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਆਪਣਾ ਜਿਹੜਾ ਚੱਕਲਾ ਹੈ ਟਾਈਪ ਜਿਹੜਾ ਇੱਕ ਲੜਕੀ ਜਿਹੜੀ ਨਵਾਂ ਸ਼ਹਿਰ ਤੋਂ ਆ ਕੇ ਇੱਥੇ ਆਪਰੇਟ ਕਰ ਰਹੀ ਆ, ਤੇ ਇਹ ਬਾਹਰ ਤੋਂ ਜਿਹੜੀਆਂ ਲੜਕੀਆਂ ਜਿਹੜੀਆਂ ਕੁਝ ਦਿੱਲੀ ਤੋਂ, ਇੱਕ ਦਿੱਲੀ ਤੋਂ ਹੈ ਲੜਕੀ, ਇੱਕ ਲੁਧਿਆਣੇ ਤੋਂ ਆ, ਤੇ ਇਹ ਇੱਥੇ ਆ ਕੇ ਤੇ ਇਹ ਨਜਾਇਜ਼ ਤੌਰ ਤੇ ਕੰਮ ਕਰ ਰਹੀਆਂ ਸੀ। ਤੇ ਜਦੋਂ ਰੇਡ ਕੀਤਾ ਗਿਆ, ਇਹਨਾਂ ਦੇ ਨਾਲ ਇੱਕ ਜਿਹੜਾ ਲੜਕਾ ਜੋ ਬਤੌਰ ਗਾਹਕ ਜਿਹੜਾ ਉੱਥੇ ਮੌਜੂਦ ਸੀ, ਤੇ ਇਹਨਾਂ ਤਿੰਨਾਂ ਨੂੰ ਜਿਹੜਾ ਕਾਬੂ ਕੀਤਾ। ਇਹਨਾਂ ਦੇ ਨਾਲ ਇਹਨਾਂ ਕੋਲ ਛੱਬੀ ਹਜ਼ਾਰ ਰੁਪਇਆ ਰਿਕਵਰੀ ਤੇ ਬਾਕੀ ਹੋਰ ਵੀ ਜਿਹੜਾ ਕਾਫੀ ਸਮਾਨ ਜਿਹੜਾ ਆ ਉਹ ਬਰਾਮਦ ਹੋਇਆ। ਤੇ ਇਹ ਬਾਕੀ ਵੀ ਸਾਰੇ ਜਿਹੜੇ ਇਦਾਂ ਦਾ ਕੋਈ ਕੰਮ ਦੇ ਵਿੱਚ ਸੰਪ੍ਰਿਪਤ ਹੈਗਾ, ਉਹਨਾਂ ਨੂੰ ਵਾਰਨਿੰਗ ਆ ਕਿ ਇਸ ਕੰਮ ਦੇ ਵਿੱਚੋਂ ਹਟ ਜਾਣ। ਲਗਾਤਾਰ ਸਾਡੀ ਜਿਹੜੀ ਨਿਗਰਾਨੀ ਜਿਹੜੀ ਆ ਉਹ ਅਸੀਂ ਰੱਖ ਰਹੇ ਹਾਂ, ਤੇ ਜਿਹੜੇ ਐਲਪੀਯੂ ਦੇ ਲਾਗੇ ਵੀ ਕੋਈ ਇਦਾਂ ਦਾ ਕੋਈ ਹੈ ਕੋਈ ਡੈਸਟੀਨੇਸ਼ਨ ਜਿਹੜਾ, ਉਹ ਵੀ ਸਾਡੇ ਧਿਆਨ ਦੇ ਵਿੱਚ ਆਇਆ ਤੇ ਆਪਾਂ ਉਹਨਾਂ ਨੂੰ ਵੀ ਕਾਬੂ ਕਰਾਂਗੇ।
Thank you sir.